ਜੋ ਭਾਵੈ ਪੜ ਵਿਚਵਾਸ ਅਨੇਕ ਲੈ, ਚੱਲ ਕਰੇ ਵਿਚਾਰਾ, ਕਰੇ ਵਿਚਾਰਾ, ਜਨ ਨਾਨਕ ਕੋ ਹਰ ਬਖਸ਼ਿਆ।
ਹਾਂਜੀ, ਨਹਾ ਨੂਹ ਕੇ ਮੱਥਾ ਟੇਕ ਲਿਆ ਆਪਾਂ ਗੁਰੂ ਮਹਾਰਾਜ ਦੇ, ਦਸ ਮਿੰਟ ਹਾਜ਼ਰੀ ਲਵਾਈ। ਤੇ ਮੋਟਰਸਾਈਕਲ ਤੇ ਆਪਾਂ ਸਮਾਨ ਸਮੂਨ ਲਾਇਆ ਸਾਰਾ ਬੰਨ ਲਿਆ। ਹੁਣ ਕਰਦੇ ਹਾਂ ਚਾਲੂ। ਸਵਾਗਤ ਆ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਮਾਈਆਂ, ਭਾਈਆਂ, ਵੀਰਾਂ, ਤਾਈਆਂ, ਚਾਚੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। jammu ਦਿਨ ਕਾਫੀ ਫੇਰ ਲੱਗ ਗਿਆ। ਇਸ਼ਨਾਨ ਪਾਣੀ ਕਰਕੇ ਤੇ ਮੱਥਾ ਟੇਕ ਆਏ ਆਪਾਂ ਇਮਾਰਤ ਗੁਰੂ ਘਰ ਦੀ ਤੇ ਚਾਹ ਛਕ ਲਈ। ਮੋਟਰਸਾਈਕਲ ਤੇ ਵੀ ਆਪਾਂ ਬੈਗ ਬੂਗ ਬੰਨ੍ਹ ਕੇ ਰੈਡੀ ਕਰ ਲਿਆ। ਤਾਈਆਂ ਚਾਚੀ ਭਰੀ ਸਤਿ ਸ੍ਰੀ ਅਕਾਲ jammu ਤੋਂ ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਹੁਣ ਦੋਸਤੋ ਆਪਾਂ ਰੈਡੀ ਰੂਡੀ ਹੋ ਗਏ ਆ ਤੇ ਚਾਲੇ ਪਾਉਣੇ ਆ Srinagar ਦੇ। ਤੇ ਗੁਰੂ ਘਰ ਦੇ ਤੁਹਾਨੂੰ ਸੇਵਾਦਾਰ ਦਿਖਾਉਣੇ ਨਿੱਕੇ ਨਿੱਕੇ। ਬਾਬਾ ਨੇ ਇੱਥੇ ਛੋਟੇ ਛੋਟੇ ਸੇਵਾਦਾਰ ਨਾਲ ਪੜ੍ਹਾਉਂਦੇ ਆ ਤੇ ਨਾਲੇ ਕੀਰਤਨ ਸੁਣਾਉਂਦੇ ਤੇ ਡੰਗਰ ਵੀ ਕਾਫੀ ਰੱਖੇ ਆ, ਉਹਨਾਂ ਦੀ ਸੇਵਾ ਕਰਦੇ ਹੋਏ। ਹੋਰ ਸੇਵਾਦਾਰ ਜੀ ਕੀ ਹਾਲ ਚਾਲ? ਠੀਕ ਠਾਕ ਜੋ? ਇਹ ਬਾਬਿਆਂ ਦੇ ਹੀ ਆ ਸਾਰੇ ਡੰਗਰ? ਅੱਛਾ, ਇਹ ਝੋਨਾ ਵੀ ਬਾਬਿਆਂ ਦਾ ਹੀ ਆ। ਤੇ ਇਸ ਤਰ੍ਹਾਂ ਝੋਨਾ ਮੰਨ ਲਾ ਵੀ ਆਪਾਂ ਦੂਜਾ ਚਾਰ ਦਿਨਾਂ ਸਾਰਾ ਹੀ ਵੱਢ ਕੇ ਨਹੀਂ ਪਾਉਣਾ, ਵੱਢ ਕੇ ਨਹੀਂ ਪਾਉਂਦੇ, ਕਾਟ ਕੇ।
ਤੇ ਚਲੋ ਗਾੜੀ ਆਪਾਂ ਮਾਹੌਲ ਚਾਲ ਵੇਹਣੇ ਕਿੱਦਾਂ ਦਾ, ਕਿੱਦਾਂ ਦੀ ਸੜਕ ਆ। ਵਿਊ ਚੈੱਕ ਕਰੋ ਦੋਸਤੋ, ਕਿੰਨਾ ਸੋਹਣਾ। ਉਹ ਸ਼ਹਿਰ ਇੱਕ ਦੂਰ ਉਹ ਬਹੁਤ ਸੋਹਣਾ ਵਿਊ। ਇੱਧਰ ਨੂੰ ਜਾਣਾ ਆਪਾਂ, ਪਹਾੜ ਕੱਟ ਕੇ ਬਣਾਈ ਸੜਕ, ਇੱਧਰੋਂ ਆਪਾਂ ਆਉਣਾ। ਤੇ ਆਪਾਂ ਆਏ ਹੈਗੇ ਉੱਥੋਂ ਪਝੱਤਰ ਕਿਲੋਮੀਟਰ jammu ਤੋਂ ਆਏ, ਤੇ ਬਸ ਇੱਦਾਂ ਹੀ ਲਾਗੇ ਝਾਕੇ ਵੇਂਹਦੇ। ਬਹੁਤ ਸੋਹਣਾ ਵਧੀਆ ਸਫ਼ਰ ਲੰਘੀ ਜਾਂਦੇ ਆ। ਤੇ ਟਾਈਮ ਦੋਸਤੋ ਆਪਾਂ ਤੁਰੇ ਹਾਂ ਤਕਰੀਬਨ ਸਾਢੇ ਕੁ ਅੱਠ, ਨੌ ਅੜਤਾਲੀ ਹੋ ਗਏ। ਮਜ਼ੇ ਮਜ਼ੇ ਨਾਲ ਆਪਾਂ ਆਉਂਦੇ ਹਾਂ। ਚਲੋ ਗਾੜੀ ਵੇਹਣੇ ਆ ਝਾਕੇ ਬਾਕੇ ਤੁਹਾਨੂੰ ਵੀ ਵਿਖਾਉਂਦੇ। ਕਰੋ ਚੈੱਕ ਵਿਊ ਕਿੰਨਾ ਸੋਹਣਾ। ਸ਼ਹਿਰ ਦਾ ਨਾਂ ਆਇਆ ਨਹੀਂ ਇੱਥੇ ਕਿਤੇ ਵੀ ਲਿਖਿਆ, ਤੇ ਨਾ ਹੀ ਲਾਗੇ ਹੈ ਕੋਈ ਵੀ ਤੋਂ ਪੁੱਛ ਲਈਏ। ਬਹੁਤ ਸੋਹਣਾ ਵਿਊ। ਝੋਨਾ ਪੱਕ ਚੱਲਿਆ ਜੀ। ਇਹ ਸ਼ਹਿਰ ਦਾ ਨਾਂ ਹੈ ਜਾਵਲਪੁਰ, ਜਾਵਲਪੁਰ ਸ਼ਹਿਰ ਹੈ। ਤੇ ਸੌ ਕੁ ਕਿਲੋਮੀਟਰ ਆਪਾਂ ਚੱਲ ਕੇ ਆ ਗਏ jammu ਤੋਂ। ਆਹ ਜਿਹੜਾ ਜਾਮ ਆ ਨਾ, ਐ ਬੰਨੇ ਤੋਂ ਚੱਲ ਆਪਾਂ ਨਿਕਲ ਕੇ ਆ ਗਏ ਆ। ਇਹ ਪੰਜ ਕਿਲੋਮੀਟਰ ਮੈਨੂੰ ਵੇਂਹਦੇ ਹੋ ਗਏ, ਪੰਜ ਕਿਲੋਮੀਟਰ ਪੂਰਾ ਮੈਂ ਮੋਟਰਸਾਈਕਲ ਤੇ ਵੇਖਿਆ ਤੇ ਜਾਮ ਲੱਗਾ ਅਜੇ, ਤੇ ਅਜੇ ਇਹ ਤੁਰਿਆ ਜਾਂਦਾ ਹੈ। ਪਹਾੜਾਂ ਦੇ ਵਿੱਚ ਨਾ ਜਿਵੇਂ ਧੁੰਦ ਜੀ ਧੁੰਦ ਜੀ ਫੋਗ ਜੀ, ਧੂੰਆਂ ਜਿਹਾ ਇਸ ਤਰ੍ਹਾਂ ਦਾ ਚੜਿਆ ਪਿਆ। ਮੈਨੂੰ ਲੱਗਦਾ ਵੀ ਤਿੰਨ ਕੁ ਕਿਲੋਮੀਟਰ ਹੋਰ ਹੋਣਾ ਜੇ ਹਿਸਾਬ ਨਾਲ ਲੱਗਦਾ। ਖੂਬਸੂਰਤੀ ਕੀ ਕਰੀਏ ਫਿਰ। ਆਹ ਪਹਾੜ ਸਾਰੇ ਢੱਠੇ ਪਏ ਇੱਥੇ।
ਅਗਲੇ ਬੰਨੇ ਉਹ ਢਹਿ ਗਏ ਤੇ ਐ ਵੀ ਨਿਕਲੇ ਆ ਪੂਰਾ। ਬਾਕੀ ਬਹੁਤ ਮਜ਼ਾ ਆਉਂਦਾ ਮੋਟਰਸਾਈਕਲ ਦੇ ਉੱਤੇ। ਸਪੀਡ ਆਪਣੀ ਉਹ ਹੀ ਚਾਲੀ ਪੰਤਾਲੀ। ਹੁਣ ਇੱਕ ਸੌ ਤੇ ਆਪਾਂ ਚਾਲੀ ਕਿਲੋਮੀਟਰ ਕੱਢ ਕਮ ਸੇ ਕਮ ਚਾਹ ਸੌ ਹੋ ਚੱਲਿਆ, ਚਾਲੀ ਕਿਲੋਮੀਟਰ ਰਹਿ ਗਏ। ਇਹ ਆ ਦੋਸਤੋ ਚਨਾਬ ਨਦੀ। ਇਹ ਹਿਮਾਚਲ ਤੇ jammu ਦੇ ਬਾਰਡਰ ਤੋਂ ਸ਼ੁਰੂ ਹੋ ਕੇ ਤੇ ਪਾਕਿਸਤਾਨ 'ਚ ਚਲੇ ਜਾਂਦੀ। ਤੇ ਪਿੱਛੇ ਪਿੰਡ ਆ ਇੱਧਰ jammu ਵਾਲੀ ਸਾਈਡ ਤੇ, ਪਿੱਛੇ ਪਿੰਡ ਨਾਂ ਕੀ ਆ? ਰਾਮ ਡਿਸਟ੍ਰਿਕਟ, ਰਾਮ ਡਿਸਟ੍ਰਿਕਟ ਪਿੰਡ ਆ। ਅੱਧਾ ਕਿਲੋਮੀਟਰ ਇੱਥੋਂ ਦੂਰ ਆ। ਆਹ ਸਾਰੇ ਉਹਦੇ 'ਚ ਹੀ ਪੈ ਜਾਂਦੇ ਆ। ਤੇ ਇੱਧਰ ਜਾਣਾ ਆਪਾਂ ਆਪਾਂ ਤਕਰੀਬਨ ਚੱਲ ਕੇ ਆ ਗਏ ਆ ਕੋਈ ਇੱਕ ਸੌ ਚਾਲੀ ਪੰਤਾਲੀ ਕਿਲੋਮੀਟਰ ਤੇ ਸੌ ਕਿਲੋਮੀਟਰ ਰਹਿ ਗਿਆ ਸਾਰਾ। ਰਹਿ ਗਈ ਆ Srinagar। ਪਹਾੜਾਂ ਦੀ ਖੂਬਸੂਰਤੀ ਵੇਖੋ ਤੁਸੀਂ, ਮਾਹੌਲ ਹੀ ਇੱਧਰ ਬਦਲ ਜਾਂਦਾ ਹੋਰ ਆ ਦੇ। jammu ਨਾਲੋਂ ਇੱਥੇ ਟੈਂਪਰੇਚਰ ਫਰਕ ਆ ਥੋੜ੍ਹਾ ਜਿਹਾ। jammu ਤਾਂ ਵੱਧ ਹੀ ਜ਼ਿਆਦਾ ਗਰਮੀ ਤੇ ਮੂੰਹ ਘੱਟੇ ਨਾਲ ਭਰੇ, ਮੰਦੇ ਹਾਲ ਆ, ਘੱਟਾ ਜ਼ਿਆਦਾ ਹੈ। ਉਹਦਾ ਕਰਕੇ ਨਾ ਜਿਹੜੇ ਪਿੱਛੇ ਮੀਂਹ ਪਏ ਆ ਨਾ, ਉਹਦਾ ਕਰਕੇ ਪਹਾੜ ਡਿੱਗੇ ਡੁੱਗੇ ਆ ਤੇ ਮਿੱਟੀ ਹੈਗੀ ਆ, ਉਹਦਾ ਕਰਕੇ ਬਹੁਤ ਘੱਟਾ। ਬਾਕੀ ਸਹੀ ਆ, ਰੋਡ ਵੀ ਸਹੀ ਆ, ਕਿਤੇ ਕਿਤੇ ਟਾਵਾਂ ਟਾਵਾਂ ਖਰਾਬ ਆ ਜਿਹੜੇ ਪਹਾੜ ਡਿੱਗੇ, ਉਤਰਾ ਤਾਂ ਵਧੀਆ ਜਹਾਜ਼ ਵਾਂਗੂ ਉੱਡਦਾ ਜਾਂਦਾ। ਇੱਧਰੋਂ ਆਉਂਦੀ ਹੈ, ਇੱਧਰ ਪਾਕਿਸਤਾਨ ਨੂੰ ਜਾਂਦੀ ਹੈ। ਬਿਨਲੇ ਪਿੰਡ ਆਪਾਂ ਪੰਜ ਸੌ ਮੀਟਰ ਪਿੱਛੇ ਛੱਡ ਆਏ ਹਾਂ ਸੁਰੰਗ ਤੋਂ ਮਗਰਲੇ ਬੰਨੇ, ਇਹ jammu ਵਾਲੀ ਸਾਈਡ ਤੇ। ਵਿਊ ਬੜਾ ਸੋਹਣਾ ਹੈ ਤੇ ਨਾਲੇ ਮੈਂ ਸਾਹ ਲੈ ਲਈਏ। ਇੱਧਰ ਆਪਾਂ ਜਾਣਾ Srinagar। ਤੇ ਮਗਰਲੇ ਬੰਨੇ ਜਿਹੜੀ ਸੁਰੰਗ ਉੱਤੇ ਇਹਦੇ ਜਿਹੜੇ ਆ ਉਹ ਦੂਜਾ ਰੇਲ ਗੱਡੀ ਜਾਂਦੀ ਆ। ਇੱਧਰਲੀ ਸਾਈਡ ਤੋਂ ਇਹਦੇ Srinagar ਤੋਂ ਤੇ jammu ਨੂੰ ਜਾਂਦੀ ਆ। ਤੇ ਬਾਕੀ ਮੋਟਰਸਾਈਕਲਾਂ ਦਾ ਫੁੱਲ ਜ਼ੋਰ ਲੱਗਦਾ। ਆਹ ਵੇਖਿਓ, ਵੇਖਣ ਨੂੰ ਚੜ੍ਹਾਈ ਨੀ ਲੱਗਦੀ, ਪੂਰਾ ਮੋਟਰਸਾਈਕਲ ਔਖਾ ਹੋ ਕੇ ਚੜ੍ਹਦਾ।
ਚੰਗੀ ਚੋਖੀ ਲੰਮੀ ਹੈ ਵੀ ਸੁਰੰਗ। ਬਹੁਤ ਪਹਾੜ ਵੜ ਵੜ ਸੁਰੰਗਾਂ ਬਣਾਈਆਂ ਹੋਈਆਂ ਜਦ। ਚਲੋ ਇਹਨੂੰ ਹੁਣ ਇਹ ਤਾਂ ਮੁੱਕਣ ਦਾ ਨਾਂ ਹੀ ਨਹੀਂ ਲੈਂਦੀ ਤੇ। ਆ ਵੀਡੀਓ ਵਿੱਚੋਂ ਮੈਂ ਓਨੀ ਬਣਾਈ ਨਹੀਂ ਗੀ ਜਿੰਨੀ ਲੰਮੀ ਹੈ। ਮੈਂ ਦਰਵਾਜ਼ਾ Srinagar ਡੱਲ ਲੇਹ ਉਹ ਬੰਨੇ ਆ, ਉਹ ਦੂਜੇ ਬੰਨੇ ਆ। ਆ ਤਾਂ ਆਪਾਂ ਪਹਿਲਾਂ ਕਾਫੀ ਟਾਈਮ ਦੇ ਗਏ ਆ, ਕਮਰਾ ਲੈਂਦਿਆਂ ਲੂੰਦਿਆਂ ਟਾਈਮ ਲੱਗ ਗਿਆ। ਮੁੜ ਕੇ ਸਿਮ ਲੈਣੀ ਜੀਓ ਦੀ, ਉਹ ਲੈ ਲੂ ਕੇ ਹੁਣ ਹਟੇ ਆ। ਨਿੱਕੀ ਨਿੱਕੀ ਕਣੀ ਪੈਣ ਦੀ ਤੇ ਠੰਡ ਲੱਗਣ ਦੀ, ਇੰਨਾ ਠੰਡਾ ਮੌਸਮ। ਇੱਧਰ ਹੈ। ਸਵੇਰੇ ਆਪਾਂ ਵੇਖਾਂਗੇ ਸਾਰੇ। ਤੇ ਬਾਕੀ ਸਫ਼ਰ ਠੀਕ ਹੀ ਰਿਹਾ ਅੱਜ, ਵਧੀਆ ਰਿਹਾ, ਠੀਕ ਹੀ ਰਿਹਾ, ਮਜ਼ਾ ਆ ਗਿਆ। ਜਦੋਂ jammu ਤੋਂ ਆਪਾਂ ਸੌ ਕਿਲੋਮੀਟਰ ਅੱਗੇ ਆ ਗਏ ਨਾ, ਫਿਰ ਬਹੁਤ ਵਧੀਆ ਸੜਕ, ਫਿਰ ਸਭ ਕੁਝ ਰਿਹਾ। ਬੈਗ ਬੂਗ ਆਪਾਂ ਲਾਹ ਲੂ ਆਏ, ਕਮਰੇ 'ਚ ਰੱਖ ਆਏ ਤੇ ਕੰਮਾਂ ਨਾਲੇ ਘੁੰਮ ਆਈਏ।
ਕਣੀਆਂ ਵਾਹਵਾ ਹੀ ਪੈਂਦੀਆਂ। ਹਾਂਜੀ, ਪਹੁੰਚ ਗਏ ਹਾਂ ਆਪਾਂ ਗੁਰਦੁਆਰਾ ਸਾਹਿਬ ਤੇ ਕਮਰਾ ਲੈ ਲਿਆ। ਕਾਫੀ ਟਾਈਮ ਦਾ ਲੈ ਲਿਆ। ਮੈਂ ਨਾ ਨੰਬਰ ਲੈਣ ਚਲਿਆ ਗਿਆ ਬਾਜ਼ਾਰ ਦੇ ਵਿੱਚ, ਸਮਾਨ ਸਮੂਨ ਰੱਖ ਕੇ, ਉੱਥੇ ਕਾਫੀ ਟਾਈਮ ਲੱਗ ਗਿਆ। ਤੇ ਆਹ ਕਮਰਾ ਖਿਲਰੇ ਪਏ, ਕੰਬਲ ਨਹੀਂ ਅਜੇ ਖਿਲਾਰਿਆ ਪੱਕਾ। ਤੇ ਚਾਰਜਿੰਗ ਇੱਥੇ ਇੱਕੋ ਪੁਆਇੰਟ ਆ ਤੇ ਉੱਤੇ ਆਪਾਂ ਸਪੀਕਰ ਲਾਇਆ ਚਾਰਜਿੰਗ। ਤੇ ਸਾਰਾ ਸਫ਼ਰ ਅੱਜ ਵਧੀਆ ਰਿਹਾ, ਕਮਰਾ ਵੀ ਚਲੋ ਮਿਲ ਗਿਆ ਆਪਾਂ ਨੂੰ। ਤੇ ਕੱਲ੍ਹ ਨੂੰ ਆਪਾਂ ਇੱਥੋਂ ਤੁਰਾਂਗੇ ਸੋਮਨਗਰ ਜਾ ਕੇ, ਕੱਲ੍ਹ ਨੂੰ ਰਵਾਂਗੇ ਰਾਤ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦਿਆ ਕਰੋ। ਸਾਫ ਸੁਥਰੀ ਗੱਲਬਾਤ ਜੋ ਵੀ ਵੇਖੀਦਾ ਤੁਹਾਡੇ ਨਾਲ ਸ਼ੇਅਰ ਕਰੀਦਾ। ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਜ਼ਰੂਰ ਕਰ ਲਿਆ ਕਰੋ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ।